ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਛਲੇ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੇ ਆਪਣਾ ਸਪੋਰਟ ਦੇਣ ਲਈ। ਤੇ ਅੱਜ ਹੈਗੀ ਹੈ ਜੀ ਦੋ ਜੁਲਾਈ ਤੇ ਬੱਚਿਆਂ ਦੇ ਸਕੂਲ ਕੱਲ੍ਹ ਲੱਗ ਗਏ ਸੀਗੇ, ਕੱਲ੍ਹ ਇਹ ਨਹੀਂ ਗਏ ਹੈਗੇ, ਅੱਜ ਜਾਣਗੇ। ਤੇ ਹੁਣ ਨਾ ਅੱਜ ਜਸਕਰਨ ਦਾ ਜਨਮ ਦਿਨ ਵੀ ਹੈ ਦੋ ਜੁਲਾਈ ਦਾ। ਅੱਜ ਇਹਦਾ ਨੌਂ ਸਾਲ ਪੂਰੇ ਹੋ ਕੇ ਦਸਵਾਂ ਸਾਲ ਲੱਗ ਗਿਆ ਇਹਨੂੰ ਹੁਣ। ਤੇ ਅੱਜ ਇਹਦਾ ਜਨਮ ਦਿਨ ਆ ਤੇ ਇਹ ਨਹਾ ਧੋ ਕੇ ਤਿਆਰ ਹੋ ਗਿਆ, ਹੁਣ ਲੱਗਿਆ ਹੋਇਆ ਆਪਦੇ ਮਤਲਬ ਤਿਆਰ ਹੋਣ। ਅੱਜ ਇਹਨੇ ਸਪੈਸ਼ਲ ਕੁੜਤਾ ਪਜਾਮਾ ਸਮਾਇਆ ਸਕੂਲ ਜਾਣ ਵਾਸਤੇ ਵੀ ਜਨਮ ਦਿਨ ਵਾਲੇ ਦਿਨ ਪਾ ਕੇ ਜਾਊਂਗਾ। ਤੇ ਹੁਣ ਇਹ ਤਿਆਰ ਹੋ ਰਿਹਾ ਤੇ ਫਿਰ ਤੁਹਾਨੂੰ ਮਿਲਾਉਂਦੇ ਆ ਇਹਦੇ ਨਾਲ, ਜਸਕਰਨ ਦੇ ਨਾਲ। ਤਿਆਰ ਹੋ ਲੈਣ ਦੋ, ਫਿਰ ਤਿਆਰ ਹੋ ਕੇ ਬਾਬਾ ਜੀ ਦੇ ਮੱਥਾ ਟੇਕ ਕੇ ਆਊਗਾ ਤੇ ਉਸ ਤੋਂ ਬਾਅਦ ਸਕੂਲ ਜਾਊਗਾ। ਸਵਾ ਕੁ ਸੱਤ ਦਾ ਟਾਈਮ ਹੋ ਗਿਆ ਤੇ ਸਹਿਜਪ੍ਰੀਤ ਵੀ ਹੁਣ ਉੱਠਿਆ ਏ। ਉਠਾਲ ਕੇ ਉਹਨੂੰ ਵੀ ਕਿਹਾ, ਮੈਂ ਕਿਹਾ ਵੀ ਨਹਾਇਆ, ਤੇ ਉਹ ਵੀ ਫਰੈਸ਼ ਹੋਣਗੇ, ਆਪਦਾ ਨਹਾ ਧੋ ਕੇ ਫਿਰ ਡਰੈਸ ਪਾ ਕੇ ਤਿਆਰ ਹੁੰਦੇ ਆ, ਫਿਰ ਤੁਹਾਨੂੰ ਮਿਲਾਉਂਦੇ ਆ ਜੀ। ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਜੋ ਕੁਝ ਵੀ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਹੈ ਨਾ ਜਸਕਰਨ ਦਾ ਜਨਮ ਦਿਨ ਮਨਾਉਂਦੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਣੇ ਰਹੋ ਬਲੌਗ ਨਾਲ ਤੇ ਮੈਂ ਇਹਨਾਂ ਨੂੰ ਤਿਆਰ ਕਰਦਾ, ਫਿਰ ਮਿਲਦੇ ਹਾਂ ਜੀ। ਲਓ ਜੀ, ਜਸਕਰਨ ਆਪਣਾ ਹੋ ਗਿਆ ਤਿਆਰ। ਚਲੋ ਗਏ ਤੇ ਚੱਲੇ ਹੁਣ ਸਕੂਲ।
ਬਾਏ।
ਅੱਜ ਬਰਥਡੇ ਹੈ ਇਹਦਾ।
ਟੋਫੀਆਂ ਪਾਤੀਆਂ?
ਹਾਂ, ਪਾਤੀਆਂ ਟੋਫੀਆਂ, ਪਾਤੀਆਂ ਪਾਤੀਆਂ ਮੈਂ ਪਾਈਆਂ ਨੇ ਪੁੱਤ। ਬਾਕੀ ਸਾਰਾ ਸਮਾਨ ਮੈਂ ਤੁਹਾਡੇ ਗਿਆ ਤੇ ਚੱਕਣਾ, ਆ ਜਾ ਕੇ।
ਟੋਫੀਆਂ ਪਾਤੀਆਂ?
ਪਾਤੀਆਂ, ਕਰ ਲਾ ਲੋਟ ਕਰ ਲੈ।
ਉੱਥੇ ਜਾ ਕੇ ਲੋਡ ਹੁਣ ਬੈਗ ਤੇ ਨਿਕਲਣਾ।
ਚੱਲ ਜਾ, ਭੱਜ ਭੱਜ, ਬਾਏ।
ਡੱਬੀ ਦਿੱਤੀ ਨਾ।
ਹਾਂ, ਇੱਥੇ ਚੱਲਣਾ ਬਹੁਤ ਸੋਹਣਾ ਹੁੰਦਾ। ਚੱਲ ਚੱਲ, ਬਹਿ ਸਾਹਿਬ ਤੂੰ ਨਾ।
ਮੈਂ ਨਹੀਂ ਜਾਣਾ ਉਹ ਡਾਕਟਰ ਦੇ।
ਸੀਖਾ ਡੱਬੀ ਨਹੀਂ ਹੈ ਨੀ।
ਨਾ ਤਾਂ ਲਿਖਾਂਗੇ ਫਿਰ।
ਅੱਗੇ ਜਸਕਰਨ ਦੀ ਦਾ ਪਤਾ ਨੀ ਕੀ ਲਿਖਾਤਾ ਸੀਗਾ, ਹੋਰ ਕੀ ਲਿਖਾਤਾ ਸੀ?
ਦੋ ਦਿਨ ਹੋ ਗਏ। ਸਹਿਜ, ਸਹਿਜ ਦਾ।
ਪੁੱਠਾ ਨਾਂ ਲਿਖਾ ਲਿਆ ਸੀ ਪਿਛਲੀ ਵਾਰ ਇਹ।
ਸਹਿਜ ਦਾ।
ਹੂੰ।
ਹੁਣ ਹਾਂ ਬਾਹਮਣ ਨੂੰ ਆਉਂਦਾ ਨਹੀਂ ਪੜ੍ਹਨਾ। ਆਪ ਦਸ ਵੀ ਲਿਖਾਇਆ ਨੇ ਜੈਲੇ ਆ ਨਾ ਦੇ।
ਲੈ ਦੂਰ ਹੋ ਜਾ।
ਡੱਬੀ ਹੋਈ ਨਵੀਂ ਹੈ ਜੀ।
ਯਾਰ ਇੰਨਾ ਟਾਈਮ।
ਕਿੱਥੋਂ ਲਈ ਚੱਲੇ ਮੋਰੇ?
ਉੱਥੋਂ
ਚੱਲੇ ਮੋਰੇ ਲਿਆ ਧੁੱਪ ਰੱਖੀਆਂ ਨੇ ਇਦਾਂ।
ਖੋਲ
ਮੈਂ
ਪਹਿਲਾਂ ਲੱਕੜ ਨੂੰ ਅੱਗ ਪੈ ਰਹਿਣ ਦੇ। ਹਾਂ, ਚੱਲ ਹੁਣ ਹੁਣ ਲਾ ਘੁਮਾ ਦੇ।
ਲੱਗ ਗਈ।
ਮੋਮਬੱਤੀਆਂ ਲਾ
ਹੁਣ ਇੱਕ ਮੋਮਬੱਤੀ ਤਾਂ ਸਾਰਿਆਂ ਨੂੰ ਲਾ ਦੇ।
ਹੂੰ ਇੱਕ ਲਾ ਲਾ, ਹੋਰ ਕੀ ਕਰਨਾ?
ਜਦ ਗਰਮੀ ਚ ਪਿਉਣਾ।
ਤੂੰ ਫੜ ਲੈ ਇੱਕ ਮੋਮਬੱਤੀ ਉਧਰ, ਮੋਮਬੱਤੀ ਲੈ ਲਾ।
ਕੇਕ ਉਹ ਨਹੀਂ ਪਲਾਸਟਿਕ ਨਹੀਂ ਜਾਉਂਦਾ ਮਾਂ।
ਹੁਣ ਵਿਆਹ ਦੇਣੀ ਆਪਾਂ ਨੇ।
ਬਸ ਭਜਾ ਦੇਣੀ ਆ ਹੁਣ। ਪੱਖਾ ਲਾ ਦਿਓ, ਮੇਰੇ ਤੋਂ ਬੁਝਣੀਆਂ ਨਹੀਂ।
ਇੱਕ ਰੱਖ ਦੇ। ਆਹੋ।
ਚਲੋ ਆ ਜੋ ਛੇਤੀ, ਮੋਮ ਪਿਘਲੀ ਜਾਂਦੀ ਆ।
ਵਧੀਆ ਮਾੜਾ ਨੂਣ ਵੱਧ ਜੂ।
ਮੂੰਹ ਸਿੱਧਾ ਕਰ, ਇੱਧਰ ਨੂੰ ਰੁਕ ਜਾ। ਦੇਖ ਇੱਧਰ।
ਚੱਲ
ਹੂੰ, ਚੱਲਦਾ ਹੈ।
ਹੁਣ ਵਿਸ਼ ਮੰਗ ਲਾ। ਹੂੰ ਬੇਸੀ। ਵਿਸ਼ ਮੰਗ ਲਾ ਸਾਨੂੰ, ਫੇਰ ਕੇਕ ਕੱਟ ਦੇ।
ਬਹਿ ਤਾਂ ਜਾਓ ਕੋਈ ਜਗ੍ਹਾ ਇੱਧਰ। ਆ ਜਾ। ਚਲੋ ਰੁਕ ਜਾ ਦੋ ਮਿੰਟ ਰੁਕ।
ਤੂੰ ਤੂੰ
ਫੋਟੋ ਖਿੱਚੂ।
ਸਭ ਵੀ ਆਉਂਦੀ ਨੇ।
ਚਲੋ।
Happy Happy birthday to you.
happy ਉਹ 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 ਬੁਝਾ ਜਾ ਹੈ ਨਹੀਂ ਮੋਮਬੱਤੀ ਆ।
Happy birthday to you.
ਕੋਈ ਗੱਲ ਨਹੀਂ। Happy birthday Jaskaran.
Happy birthday to you.
ਬਸ ਬਸ, ਰਹਿਣ ਦੇ। ਇਹਦੇ ਵਿੱਚ ਕੱਢ ਲੈਂਦੇ ਨਾ, ਜੂਠਾ ਨਹੀਂ ਹੋਊਗਾ।
ਪੱਖਾ ਲਾ ਦੇ।
ਇਹ ਪਹਿਲਾਂ ਬੁਝਾ ਕੇ ਕੱਟੀ ਦੀ ਆ।
ਦੇਖ ਲੈ, ਮੋਮਬੱਤੀ ਦੋ ਵਾਰ ਬੁਝਾਉਣ ਦੀ ਕੋਸ਼ਿਸ਼ ਕੀਤੀ ਤਾਂ ਵੀ ਇੱਕ
ਪਹਿਲਾਂ ਭਜਾਈ ਦੀ ਆ।
ਅਗਲੇ ਗਾਣਾ ਦਾ ਬਹੁਤ ਵਧੀਆ ਨਾਲ ਪੇਂਡੂ ਜਨਮ ਦਿਨ ਮਨਾਉਣੇ ਵਾਲੇ।
ਰਹੀ।
ਪਹਿਲਾਂ ਵੜਤਾ ਵਿਚਾਰਾ ਇਹ ਮੋਮਬੱਤੀਆਂ। ਫੂਕ ਦਾ ਮਰਾ ਲੈਂਦੇ ਪਹਿਲਾਂ।
ਲਿਆ।
ਭੁੱਲ ਗਿਆ।
ਚੱਲ ਸਿੱਧਾ ਹੋ ਜਾ।
ਕੇਕ ਰੱਖ ਜਸਕਰਨ ਖੋਲਣ।
ਆਹਾ, ਸਵਾਦ ਬਹੁਤ ਆ।
ਸਵਾਦ ਲੈ।
ਹਮ ਮੂੰਹ ਤੇ ਫੋਟੋ ਖਿੱਚਣੀ ਜਦੋਂ ਖਾਲੀ ਖਿੱਚ। ਨੇੜੇ ਲਾ ਕੇ ਬਸ ਰੋਕ ਲਾ ਜਾਂਦਾ। ਚੱਲ ਕੋਈ ਨਾ। ਚੱਲ।
ਖੜਾ ਦੇ। ਜੱਸੂ ਨੂੰ ਭੁੱਖ ਲੱਗੀ ਬਸ।
ਲਓ ਜੀ, ਇੱਥੇ ਕੇਕ ਕੱਟਣ ਤੋਂ ਬਾਅਦ ਲੱਗ ਗਏ ਸੀਗੇ ਸਮੋਸਾ ਪਾਰਟੀ ਕਰਨ। ਸਮੋਸੇ ਆਪਾਂ ਨੇ ਮੁੱਲ ਲਿਆਂਦੇ ਸੀਗੇ, ਪਹਿਲਾਂ ਘਰੇ ਬਣਾਉਣ ਦੀ ਸਲਾਹ ਸੀਗੀ, ਫਿਰ ਸਹਿਜਪ੍ਰੀਤ ਦਾ ਪਾਪਾ ਕਹਿੰਦਾ ਵੀ ਰਹਿਣ ਦੇ, ਛੱਡ ਪਰੇ, ਮੁੱਲੇ ਲਿਆਉਂਦੇ ਆ, ਵੀ ਕਾਫੀ ਜ਼ਿਆਦਾ ਢਾਂਸ ਹੋ ਜਾਣਾ, ਕਿਉਂਕਿ ਮੌਸਮ ਨਹੀਂ ਸਹੀ ਸੀਗਾ, ਐ ਸੀਗਾ ਵੀ ਕਿਤੇ ਮੀਂਹ ਨਾ ਆ ਜਾਵੇ, ਤਾਂ ਕਰਕੇ ਫਿਰ ਆਪਾਂ ਨੇ ਮੁੱਲ ਲਿਆਂਦੇ ਸੀਗੇ ਸਮੋਸੇ।
ਹੈ।
ਹਾਂਜੀ, ਲਓ ਜੀ, ਇੱਥੇ ਵੱਜ ਚੁੱਕੇ ਨੇ ਸਾਢੇ ਸੱਤ ਤੇ ਆਪਾਂ ਨੇ ਰੋਟੀ ਪਾਣੀ ਬਣਾ ਲਿਆ, ਦੁੱਧ ਧਰਿਆ ਹੋਇਆ ਸੀਗਾ, ਮੈਂ ਇੱਥੇ ਰਸੋਈ 'ਚ ਖੜੀ ਸੀਗੀ ਤੇ ਹੁਣ ਵਿਹਲੇ ਹੋਇਆ ਕੰਮ ਕਰ ਕਰਕੇ। ਜਸਕਰਨ ਤੇ ਮਿਲੋ ਜੀ ਜਸਕਰਨ ਨੂੰ, ਅੱਜ ਇਹਦਾ ਬਰਥਡੇ ਸੀਗਾ ਤੇ ਇੰਜੋਏ ਕਰਿਆ ਪੂਰਾ। ਹੂੰ ਇਹਨੂੰ ਕਾਫੀ ਚਿਰ ਦਾ ਉਡੀਕ ਰਿਹਾ ਸੀਗਾ ਆਪਦਾ ਜਨਮ ਦਿਨ ਇਹ, ਵੀ ਕਦੋਂ ਮੇਰਾ ਜਨਮ ਦਿਨ ਆਊਗਾ, ਮੈਂ ਮਨਾਊਂਗਾ।
Yes, yes.
ਇਹਨੇ ਕੁੜਤਾ ਪਜਾਮਾ ਖਰੀਦਿਆ ਆਪਦੇ ਜਨਮ ਦਿਨ ਲਈ, ਜੁੱਤੀ ਲਈ, ਸਾਰਾ ਸਮਾਨ ਇਹਨੇ ਨਵਾਂ ਲਿਆ। ਇਹ ਜਦੋਂ ਮਤਲਬ ਨਾਨਕੇ ਗਿਆ ਹੋਇਆ ਸੀਗਾ, ਉੱਥੇ ਦੀ ਮਾਸੀ ਤੇ ਮਾਮੇ ਨੇ ਲੈ ਕੇ ਦਿੱਤਾ ਇਹਨੂੰ, ਤੇ ਬੈਗ ਲਏ ਹਨਾ ਨਵਾਂ, ਸਾਰਾ ਸਮਾਨ ਇਹਨੇ ਨਵਾਂ ਲੈ ਲਿਆ। ਇਹਨੂੰ ਐ ਸੀਗਾ, ਕਹਿੰਦਾ ਮੈਂ ਜਨਮ ਦਿਨ ਨੂੰ ਸਾਰੇ ਹੀ ਵੀ ਲੈਣਾ, ਵੀ ਮਾਸੀ ਮੈਨੂੰ ਜਨਮ ਦਿਨ ਨੂੰ ਇਹ ਦਵਾ ਦੀ। ਫਿਰ ਇਹਨੇ ਸਾਰੇ ਗਿਫਟ ਆਪਦੀ ਮਾਸੀ ਤੋਂ ਲੈ ਲਏ ਸੀਗੇ। ਤੇ ਇਹਦਾ ਜਨਮ ਦਿਨ ਜੀ ਅੱਜ ਆਪਾਂ ਨੇ ਮਨਾਤਾ। ਕਾਫੀ ਟਾਈਮ ਦਾ ਉਡੀਕ ਰਿਹਾ ਸੀਗਾ ਇਹ। ਤੇ ਇਹ ਪੁੱਛਦਾ ਹੁੰਦਾ, ਕਹਿੰਦਾ ਮੰਮੀ ਮੈਂ ਕਿੰਨੇ ਵਜੇ ਹੋਇਆ ਹਨਾ। ਫਿਰ ਮੈਂ ਦੱਸ ਦਿੰਦੀ ਹਾਂ ਵੀ ਤੂੰ ਸਵੇਰ ਦੇ ਮਤਲਬ ਛੇ ਕੁ ਵਜੇ ਹੋਇਆ ਸੀਗਾ ਇਹ। ਇੰਨਾ ਜ਼ਿਆਦਾ ਮੀਂਹ ਪੈਂਦਾ ਸੀਗਾ, ਬਹੁਤ ਜ਼ਿਆਦਾ ਮੀਂਹ ਪੈਂਦਾ ਸੀਗਾ। ਜਸਕਰਨ ਅਸੀਂ ਬਹੁਤ ਔਖਾ ਪਾਲਿਆ ਜੀ, ਬਹੁਤ ਔਖਾ ਪਾਲਿਆ। ਅੱਜ ਇਹ ਦਸ ਦਸਵਾਂ ਸਾਲ ਇਹਨੂੰ ਲੱਗ ਗਿਆ, ਨੌ ਸਾਲ ਇਹਦੇ ਕੰਪਲੀਟ ਹੋ ਗਏ। ਜਦੋਂ ਇਹ ਹੋਇਆ ਸੀ ਨਾ ਛੋਟਾ ਜਿਹਾ, ਉਸ ਦਿਨ ਮੀਂਹ ਪੈਂਦਾ ਸੀਗਾ ਤੇ ਇਹਨੂੰ ਨਾ ਪਤਾ ਨਹੀਂ ਮੀਂਹ ਕਰਕੇ, ਪਤਾ ਨਹੀਂ ਕੀ ਗੱਲ, ਪਤਾ ਨਹੀਂ ਕੁਦਰਤੀ ਉਹ ਜਾਂ ਜੀ ਇਹਨੂੰ ਸਾਹ ਦੀ ਬਿਮਾਰੀ ਹੋ ਗਈ ਸੀਗੀ। ਇਹਨੂੰ ਸਾਹ ਨਹੀਂ ਆਉਂਦਾ ਸੀਗਾ, ਬਹੁਤ ਔਖਾ ਸੀਗਾ ਇਹ। ਤੇ ਹੋਇਆ ਤਾਂ ਇੱਥੇ ਮਾਛੀਵਾੜਾ ਸਾਹਿਬ ਸੀਗਾ ਇਹ। ਤੇ ਇਹਨੂੰ ਸਾਹ ਦੀ ਦਿੱਕਤ ਕਰਕੇ ਨਾ ਫਿਰ ਸਾਨੂੰ ਇਹਨਾਂ ਇਹਨਾਂ ਨੇ ਮਾਛੀਵਾੜਾ ਮਾਛੀਵਾੜੇ ਹਸਪੀਟਲ ਵਾਲਿਆਂ ਨੇ ਲੁਧਿਆਣੇ ਰੈਫਰ ਕਰਤਾ ਸੀਗਾ। ਉੱਥੇ ਰੱਖਿਆ ਸੀਗਾ ਜੀ ਇਹ ਅਸੀਂ ਦਸ ਦਿਨ। ਦਸ ਦਿਨ ਸਾਨੂੰ ਪਤਾ ਸੀ ਇਹਦੇ ਨਾਲ ਕਿਵੇਂ ਕੱਟੇ ਨੇ, ਬਹੁਤ ਔਖੇ ਸੀਗੇ ਉਹ ਦਸ ਦਿਨ ਲੁਧਿਆਣੇ ਕੱਟਣੇ, ਕਿਉਂਕਿ ਇਹ ਜਮਾਂ ਹੀ ਛੋਟਾ ਜਿਹਾ ਸੀਗਾ, ਵਜਨ ਵੀ ਨਹੀਂ ਸੀ ਇਹਦਾ। ਤੇ ਇਹਦੇ ਪੈਪਾਂ ਲੱਗੀਆਂ ਹੋਈਆਂ ਨੱਕ ਦੇ ਵਿੱਚ, ਪੈਰਾਂ ਨੂੰ, ਢਿੱਡ ਤੇ, ਉਂਗਲ ਨੂੰ, ਜਾਂ ਜੀ ਸਾਰੇ ਕਿਤੇ ਇਹਦੇ ਪੈਪਾਂ ਹੀ ਲੱਗੀਆਂ ਹੋਈਆਂ ਸੀਗੀਆਂ, ਨਾਲੀਆਂ ਜਿਹੀਆਂ ਪਾਈਆਂ ਹੋਈਆਂ। ਤੇ ਇਹਨੂੰ ਮਤਲਬ ਮਸ਼ੀਨ ਦੇ ਵਿੱਚ ਰੱਖਿਆ ਤੇ ਇਹਨੂੰ ਸਾਹ ਦੀ ਦਿੱਕਤ ਸੀਗੀ ਤੇ ਬਹੁਤ ਔਖਾ ਸਾਹ ਆਉਂਦਾ ਸੀਗਾ। ਫਿਰ ਅਸੀਂ ਦਸ ਦਿਨ ਨਾ ਉੱਥੇ ਰਹੇ। ਮੈਂ ਸੀ, ਮੇਰੀ ਇੱਧਰਲੀ ਮੰਮੀ ਸੀ ਤੇ ਉੱਧਰਲੀ, ਦੋਏ ਮੰਮੀਆਂ ਸੀਗੀਆਂ ਤੇ ਇੱਕ ਮੇਰਾ ਡੈਡੀ ਸੀਗਾ। ਅਸੀਂ ਤਿੰਨੇ ਜਾਣੇ ਲੁਧਿਆਣੇ ਰਹੇ ਦਸ ਦਿਨ ਹੈ ਨਾ, ਤੇ ਉੱਥੇ ਸਾਂਭਿਆ। ਪਰ ਵਾਹਿਗੁਰੂ ਦੀ ਕਿਰਪਾ ਕਿ ਠੀਕ ਠਾਕ ਹੋ ਕੇ ਹੈ ਨਾ ਘਰੇ ਆ ਗਿਆ। ਪਰ ਇਹਨੂੰ ਜਿਹੜੀ ਸਾਹ ਦੀ ਪ੍ਰੋਬਲਮ ਸੀ, ਉਹ ਕਹਿੰਦੇ ਸੀਗੇ ਵੀ ਜਦੋਂ ਅਸੀਂ ਇਹਨੂੰ ਦਵਾਈ ਦਵਾਉਂਦੇ ਸੀ ਡਾਕਟਰ ਤੋਂ, ਉਹ ਕਹਿੰਦੇ ਸੀਗੇ ਵੀ ਇਹਨੂੰ ਬਾਰਾਂ ਸਾਲ ਤੱਕ ਸਾਹ ਦੀ ਪ੍ਰੋਬਲਮ ਰਹੂਗੀ, ਵੀ ਇਹਦੀ ਸਾਹ ਦੀ ਪ੍ਰੋਬਲਮ ਨਹੀਂ ਠੀਕ ਹੋਣੀ ਹੈਗੀ। ਵੀ ਜਿਵੇਂ ਹੁਣ ਗਰਦਾ ਵਗੈਰਾ, ਜਿਵੇਂ ਜਦ ਆਹ ਤੂੜੀ ਬਣਦੀ ਆ ਜਾਂ ਕਿਤੇ ਵੀ ਮਿੱਟੀ ਵਗੈਰਾ ਹੁੰਦੀ ਤੀ, ਇਹਨੂੰ ਸਾਹ ਦੀ ਦਿੱਕਤ ਹੋ ਜਾਂਦੀ ਸੀ, ਸਾਹ ਨਹੀਂ ਆਉਂਦਾ ਸੀ, ਛਾਤੀ ਜਾਮ ਹੋ ਜਾਂਦੀ ਸੀਗੀ, ਇੰਨਾ ਜ਼ਿਆਦਾ ਸੀਗਾ ਇਹਨੂੰ। ਤੇ ਫਿਰ ਪਤਾ ਜਦੋਂ ਇਹ ਮਤਲਬ ਡੇਢ ਕੁ ਸਾਲ ਦਾ ਹੋਇਆ, ਉਹ ਉਸ ਟਾਈਮ ਨਾ ਅਸੀਂ ਗਏ ਸੀਗੇ ਅੰਮ੍ਰਿਤਸਰ।
ਗੁਰੂ ਰਾਮਦਾਸ ਜੀ ਦੇ, ਤੇ ਅੰਮ੍ਰਿਤਸਰ ਗਏ ਮੱਥਾ ਟੇਕਣ। ਅਸੀਂ ਤਾਂ ਮਤਲਬ ਉੱਦਾਂ ਹੀ ਚਲੇ ਗਏ ਸੀਗੇ ਮੱਥਾ ਟੇਕਣ, ਤੇ ਉੱਥੇ ਮੱਥਾ ਟੇਕਣ ਗਏ ਜਦ ਨਾ ਇਹ ਛੋਟਾ ਜਿਹਾ ਸੀਗਾ ਤੇ ਖੇਲਦਾ ਫਿਰਦਾ ਸੀਗਾ। ਜਦੋਂ ਅਸੀਂ ਸਵੇਰੇ ਇਸ਼ਨਾਨ ਕਰਨ ਲੱਗੇ ਨਾ, ਇਹਦੀ ਭੂਆ ਕਹਿੰਦੀ ਠੰਡ ਬਹੁਤ ਜ਼ਿਆਦਾ ਸੀ, ਪਾਣੀ ਵੀ ਠੰਡਾ ਸੀਗਾ, ਤੇ ਅਸੀਂ ਸਾਰਿਆਂ ਨੇ ਇਸ਼ਨਾਨ ਕਰ ਲਿਆ। ਤੇ ਮੇਰੀ ਛੋਟੀ ਨਣਦ ਕਹਿੰਦੀ ਨਾ, ਕਹਿੰਦੀ ਇਹਨੂੰ ਵੀ ਇਸ਼ਨਾਨ ਕਰਾ ਦੇ। ਮੈਂ ਕਿਹਾ ਨਹੀਂ ਵੀ ਮੁੰਡਾ ਤਾਂ ਪਹਿਲਾਂ ਹੀ ਜੁੜਿਆ ਹੋਇਆ, ਛਾਤੀ ਜੁੜੀ ਹੋਈ ਹੈ ਇਹਦੀ, ਬਈ ਛਾਤੀ ਤੇ ਵੀ ਜਾਮ ਨਾ ਹੋ ਜਾਵੇ, ਵੀ ਬਾਅਦ 'ਚ ਫਿਰ ਮੈਨੂੰ ਫਿਰ ਹੈ ਨਾ ਬੋਲਣਗੇ ਸਾਰੇ ਵੀ ਜੇ ਛਾਤੀ ਇਹਦੀ ਜਾਮ ਹੋ ਗਈ। ਤੇ ਫਿਰ ਉਹ ਕਹਿੰਦੀ ਨਹੀਂ, ਕਹਿੰਦੀ ਕੁਛ ਨਹੀਂ ਹੁੰਦਾ ਹੈਗਾ, ਵੀ ਇੱਥੇ ਆ ਕੇ ਤਾਂ ਦੁੱਖ ਟੁੱਟਦੇ ਨੇ। ਚਲੋ ਮੈਂ ਉਹਦੇ ਕਹੇ ਲੱਗ ਕੇ ਹੈ ਨਾ ਇਹਨੂੰ ਉੱਥੇ ਨਾ ਠੰਡੇ ਪਾਣੀ ਦੇ ਵਿੱਚ ਇਸ਼ਨਾਨ ਕਰਾਤਾ ਬੇਰੀ ਸਾਹਿਬ ਥੱਲੇ, ਤੇ ਇਸ਼ਨਾਨ ਕਰਾਇਆ ਹੋਇਆ। ਤੇ ਉਸ ਦਿਨ ਤੋਂ ਲੈ ਲਓ, ਉਸ ਦਿਨ ਤੇ ਅੱਜ ਦਿਨ ਤੱਕ, ਅੱਜ ਤੱਕ ਇਹਨੂੰ ਕੋਈ ਪ੍ਰੋਬਲਮ ਨਹੀਂ ਆਈ ਛਾਤੀ ਦੀ। ਸਭ ਕੁਛ ਖਾਂਦਾ ਇਹ, ਗਰਦੇ 'ਚ ਵੀ ਖੇਲਦਾ, ਮਿੱਟੀ 'ਚ ਵੀ ਖੇਲਦਾ ਹੈ ਨਾ। ਇਹੋ ਜਿਹਾ ਉੱਥੇ ਜਾ ਕੇ ਇਹਦਾ ਦੁੱਖ ਟੁੱਟਿਆ ਹੈ ਨਾ, ਜਾਣੀ ਬਹੁਤ ਠੀਕ ਹੋ ਗਿਆ, ਜਮਾਂ ਹੀ ਠੀਕ ਹੋ ਗਿਆ ਇਹ। ਤੇ ਪਰਮਾਤਮਾ ਨੇ ਇਹਨੂੰ ਇੰਨਾ, ਤਾਂ ਹੀ ਤਾਂ ਕਹਿੰਦੇ ਨੇ ਵੀ ਅੰਮ੍ਰਿਤਸਰ ਜਿਹੜੇ ਵੀ ਹੈ ਨਾ ਇਸ਼ਨਾਨ ਕਰਕੇ ਆਉਂਦਾ ਬੇਰੀ ਸਾਹਿਬ ਥੱਲੇ ਵੀ, ਉੱਥੇ ਸਾਰਿਆਂ ਦੇ ਦੁੱਖ ਟੁੱਟਦੇ ਨੇ, ਤੇ ਉੱਥੇ ਸਾਡੇ ਦੁੱਖ ਟੁੱਟੇ। ਤੇ ਇੱਕ ਇਹਦੇ ਪਾਪਾ ਵੀ ਬਿਮਾਰ ਸੀਗਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ, ਉਹ ਵੀ ਬਹੁਤ ਜ਼ਿਆਦਾ ਬਿਮਾਰ ਸੀ, ਉਹਦੇ ਵੀ ਦਰਦ ਹੁੰਦਾ ਹੁੰਦਾ ਸੀਗਾ, ਲੀਵਰ ਦੀ ਪ੍ਰੋਬਲਮ ਸੀਗੀ। ਤੇ ਫਿਰ ਮੈਂ ਇਹ ਬਹੁਤ ਔਖਾ ਪਾਲਿਆ ਹੈ ਨਾ, ਤੇ ਸਾਰੇ ਕੰਮ ਮੈਨੂੰ ਕਰਨੇ ਪੈਂਦੇ, ਕੱਖ ਵੀ ਵੱਢਣੇ, ਟੋਕਾ ਵੀ ਕਰਕੇ ਪਾਉਣਾ, ਗੋਹਾ ਕੂੜਾ ਸਾਰਾ ਮੈਂ ਹੀ ਕਰਨਾ, ਕਿਉਂਕਿ ਸਹਿਜਪ੍ਰੀਤ ਵੀ ਛੋਟਾ ਹੀ ਸੀਗਾ, ਇਹਨਾਂ ਦਾ ਪੰਜ ਕੁ ਸਾਲ ਦਾ ਦੋਹਾਂ ਦਾ ਫਰਕ ਆਪਸ ਵਿੱਚ ਹੀ, ਤੇ ਉਹ ਵੀ ਛੋਟਾ ਸੀ, ਉਹ ਵੀ ਨਹੀਂ ਇੰਨਾ ਕੰਮ ਕਰਾਉਂਦਾ ਸੀਗਾ ਹੈਗਾ ਕਰਾਉਣ ਜੋਗਾ। ਤੇ ਫਿਰ ਬਹੁਤ ਔਖਾ ਮੈਂ ਚਾਚੀ ਨੂੰ ਸੰਭਾਲਿਆ ਪਾਲਿਆ ਹੈ ਨਾ। ਤੇ ਇਹਦੇ ਪਾਪੇ ਨੇ ਵੀ ਉੱਥੇ ਇਸ਼ਨਾਨ ਕਰਿਆ ਤੇ ਉਹਦਾ ਵੀ ਉੱਥੇ ਹੀ ਦੁੱਖ ਟੁੱਟਿਆ। ਉਹ ਵੀ ਜਦੋਂ ਮਤਲਬ ਅਸੀਂ ਉੱਥੇ ਕਿਸੇ ਦੇ ਘਰੇ ਰਹਿ ਪਏ ਸੀਗੇ, ਉੱਥੇ ਰਿਸ਼ਤੇਦਾਰੀਆਂ ਦੇ, ਰਿਸ਼ਤੇਦਾਰ ਨੇ ਸਾਡੇ ਸੁਲਤਾਨਪੁਰ, ਉੱਥੇ ਜਦ ਅਸੀਂ ਰਹੇ ਨਾ, ਉੱਥੇ ਰਾਤ ਨੂੰ ਉਹਦੇ ਵੀ ਦਰਦ ਉੱਠਿਆ ਹੈ ਨਾ, ਇੱਕ ਵੱਜਿਆ ਹੋਇਆ ਸੀਗਾ, ਇੰਨਾ ਜ਼ਿਆਦਾ ਦਰਦ ਉੱਠਿਆ ਇਹਦੇ ਰਾਤ ਨੂੰ। ਤੇ ਇਹਦੇ ਕੋਲ ਦਵਾਈ ਸੀਗੀ ਪੀਣ ਵਾਲੀ, ਸੀ ਐਮ ਸੀ ਵਾਲੀ, ਤੇ ਇਹਦੇ ਪਾਪੇ ਨੇ ਨਾ ਇੱਕ ਲਖਤ ਦਵਾਈ ਸਿੱਟ ਲਈ ਅੰਦਰ ਉਹ, ਤੇ ਉਹ ਦਵਾਈ ਸਿੱਟੀ ਹੋਈ ਨਾ ਉਹਦੇ ਨਾਲ ਜਮਾਂ ਹੀ ਦਰਦ ਟਿਕ ਗਿਆ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਨਾ ਤਾਂ ਇਹਦੇ ਪਾਪੇ ਦੇ ਦਰਦ ਹੋਇਆ, ਨਾ ਇਹਨੂੰ ਕੋਈ ਪ੍ਰੋਬਲਮ ਆਈ ਹੈ। ਇਹਨਾਂ ਦੋਹਾਂ ਦੇ ਦੁੱਖ ਨਾ ਉੱਥੇ ਜਾ ਕੇ ਟੁੱਟੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਮ੍ਰਿਤਸਰ। ਤੇ ਬਹੁਤ ਜਾਂਚੀ ਉੱਥੇ ਜਾ ਕੇ ਸ਼ਾਂਤੀ ਮਿਲਦੀ ਆ ਮਨ ਨੂੰ, ਤੇ ਤਾਂ ਹੀ ਕਹਿੰਦੇ ਨੇ ਵੀ ਉੱਥੇ ਜਾ ਜਾਣਾ ਚਾਹੀਦਾ ਸਭ ਨੂੰ, ਗੁਰੂ ਰਾਮਦਾਸ ਜੀ ਦੇ ਦਰਬਾਰ 'ਤੇ ਸਭ ਨੂੰ ਜਾ ਕੇ ਮੱਥਾ ਟੇਕਣਾ ਚਾਹੀਦਾ, ਤੇ ਸਭ ਦੇ ਦੁੱਖ ਟੁੱਟਦੇ ਨੇ ਉੱਥੇ। ਤੇ ਸਾਨੂੰ ਨਾ ਉੱਥੇ ਚਲੋ ਜੀ ਅੱਜ ਸਾਡਾ ਬੱਚਾ ਨਾ ਸਾਡੇ ਨਾਲ ਆ, ਕੋਈ ਵੀ ਉਹਨੂੰ ਪ੍ਰੋਬਲਮ ਨਹੀਂ ਗੀ, ਤੇ ਬਿਲਕੁਲ ਠੀਕ ਆ ਇਹ।
ਤੇ ਬਾਕੀ ਜੀ ਤੈਨੂੰ ਪਤਾ ਲੱਗ ਗਿਆ ਤੂੰ ਕਿੰਨਾ ਬਿਮਾਰ ਸੀਗਾ ਕਿਵੇਂ ਜਾ ਕੇ। ਇਹਨੂੰ ਤਾਂ ਜੇ ਬਾਹਰ ਮਾੜਾ ਜਿਹਾ ਵੀ ਮੀਂਹ ਪੈ ਜਾਂਦਾ ਨਾ, ਜਦੇ ਜਾਮ ਹੋ ਜਾਂਦਾ ਸੀਗਾ। ਇੰਨੀ ਜ਼ਿਆਦਾ ਛਾਤੀ ਦੀ ਪ੍ਰੋਬਲਮ ਸੀਗੀ ਇਹਨੂੰ, ਸਾਹ ਨਹੀਂ ਆਉਂਦਾ। ਮਸ਼ੀਨਾਂ ਲਾਉਂਦੇ ਹੁੰਦੇ ਸੀ ਇਹਦੇ, ਭਾਫ ਵਾਲੀਆਂ, ਬਹੁਤ ਕੁਛ ਕਰਦੇ ਹੁੰਦੇ ਸੀਗੇ ਅਸੀਂ। ਬਾਕੀ ਜੀ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਗੱਲਾਂ ਬਾਤਾਂ ਵੀ ਬਹੁਤ ਜ਼ਿਆਦਾ ਹੋ ਗਈਆਂ ਤੇ ਮੈਨੂੰ ਦੁੱਧ ਨੂੰ ਬਾਲੀ ਪੈ ਗਈ, ਦੁੱਧ ਧਰਿਆ ਹੋਇਆ ਮੇਰਾ ਬਾਲੀ ਵਾਲਾ। ਤੇ ਬਾਕੀ ਜੀ ਆਪਾਂ ਆਪਣੇ ਬਲੌਗ the and we ਇੱਥੇ ਹੀ ਕਰਦੇ ਆ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।